ਲੋ ਜੀ, ਭੂਰੀ ਨੂੰ ਮਿਲ ਗਈ ਬਾਈ ਪੂਰੀ ਟੀਮ।
ਪੂਰੀ ਟੀਮ ਹੀ ਆ ਗਈ।
ਹਾਂ, ਇਹ ਕਹਿੰਦੇ ਵੀ ਕੱਦੂ ਕਰਦੇ ਅਸੀਂ ਨਿਬੇੜ ਦੇਣਾ, ਕੱਦੂ ਘੱਟ ਹੈ ਹੁਣ।
हाँ, कट है अभी तो 2 किला है, 3 किला और चाहिए।
ਅੱਛਾ,
3 ਕਿੱਲਾ ਹੋਰ ਚਾਹੀਏ ਤਾਂ ਇਹਨਾਂ ਦੀ ਦਿਹਾੜੀ,
5 किला का रोज चाहिए।
5 ਕਿੱਲੇ ਦਾ ਰੋਜ਼ ਚਾਹੀਏ ਤਾਂ ਕੰਮ ਬਣਨਾ ਹੈ।
ਤਾਂ ਦਿਹਾੜੀ ਪੈਣੀ ਇਹਨਾਂ ਦੀ।
ਸਹੀ ਗੱਲ ਹੈ ਬਾਈ, ਬੰਦੇ ਜ਼ਿਆਦਾ, 15 ਬੰਦੇ ਹੋਣੇ ਆ, 16 ਹੈ।
16 ਹੈ। 16।
ਪੂਰੀ ਤੂੰ ਰਾਖੀ ਕਰਦਾ ਨਾ
ਮੈਂ ਆ ਗਿਆ ਦੇਖਣ, ਮੈਂ ਮਾੜਾ ਮੋਟਾ ਦੇਖਦਾ ਦੇਖਣਾ
ਬਾਈ, ਸੰਗਣੇ ਲਾ ਰਹੇ ਹੋ।
कोई नहीं जी, जितना खोजूंगा उतने ला दूंगे।
ਪਤਾ ਕਿਆ ਗੱਲ ਹੈ, ਛਿੱਦੇ ਨੂੰ ਬਿਮਾਰੀ ਪੈ ਜਾਂਦੀ ਹੈ। ਪੂਰੀ ਛਿੱਦੇ ਲਵਾਉਣੇ ਆ।
ਨਾ। ਇਹ 1509 ਇਹਨੇ ਝਾੜ ਨਹੀਂ ਦੇਣਾ, ਇਹਨੇ ਇੰਨੀ ਕੁ ਬੂਝੀ ਕਰਨੀ ਹੈ, ਬਾਸਮਤੀ ਹੈ।
ਇਹ ਬਾਸਮਤੀ ਹੈ। ਪਨੀਰੀ ਪੱਕੜ ਤਾਂ ਨਹੀਂ ਹੋਆ ਬਾਈ?
नहीं, पनीरी ठीक है।
ਯੂਰੀਆ ਨੀ ਨਾ ਪਾਇਆ
ਪ੍ਰਧਾਨ ਕਹਿੰਦਾ ਯਾਰ ਦੋ ਕੁੱਟੀਆਂ ਮੈਨੂੰ ਵੀ ਦਵਾ ਦੀ ਯਾਰ, ਉੱਥੇ ਖੱਤੀ ਜੀ ਇੱਕ ਛੋਟੀ ਜੀ ਦੇ ਦੀ ਯਾਰ ਪੂਰੀ।
ਤੇ ਲਾਉਣੀ ਆ ਨਾ, ਜੇ ਬਚ ਗਈਆਂ ਫਿਰ ਤਾਂ ਲੈ ਜਵੇ, ਪਰ ਮੈਨੂੰ ਮੈਦ ਨਹੀਂ ਬਚੂਗੀ।
ਪੂਰੀ ਐਂ ਦੱਸ ਵੀ ਮੋਟਰ ਦਾ ਸੁੱਖ ਹੈਗਾ?
ਹੈਂ?
ਮੋਟਰ ਦਾ ਸੁੱਖ ਹੈਗਾ?
ਹਾਂ, ਮੋਟਰ ਦਾ ਹੁਣ ਸੌਖਾ ਆ। 2 ਘੰਟੇ ਲੱਗੇ ਨੇ ਸਵੇਰੇ,
ਪੂਰੀ ਚੱਲਦੀ ਤੇ ਉਨੀ ਰੇਸ ਪਰੇ ਆ।
19 ਰੇਤ ਪਰ ਚੱਲਦਾ ਟਰੈਕਟਰ, ਦੇਖ ਲੈ।
ਪਾਣੀ ਫਰਕ ਪੈ ਗਿਆ।
ਪਾਣੀ ਫਰਕ ਆ, ਪਾਣੀ ਨਹੀਂ ਵੱਧ।
ਪਾਣੀ ਪੈਪ ਤਾਂ ਖਾਲੀ ਸੀ, ਪਿੱਛੇ ਗਾਰੇ ਚ ਘੇਰਿਆ ਪਿਆ।
ਉਹ ਪਾਣੀ ਪੈਪ ਹੇਠਾਂ ਚੱਲਦਾ
ਇਹ ਹੁਣ ਰੋਟੀ ਖਾਣ ਚੱਲੇ ਆ।
ਨਾ।
नहीं, चाय पीने चले आ जा तो और चाय पी लो।
ਚਾय ਪੀਣੇ,
ਨਾ ਨਾ, ਚਲੋ ਚਲੋ ਚਲੋ।
ਇਹ ਚਾਹ ਪੀਣੇ ਚੱਲੇ ਆ।
ਇਹ ਬਾਈ, ਇਹ ਮੈਂ ਬੰਦੇ ਭੁੱਲ ਗਿਆ ਤਾਂ, ਪਰ ਇਹਨਾਂ ਨੇ ਮੈਨੂੰ ਪਛਾਣ ਲਿਆ। ਕਹਿੰਦੇ ਵੀ ਅਸੀਂ ਮੱਕੀ ਵੱਢ ਕੇ ਗਏ ਐ।
ਇਹਨਾਂ ਨੇ ਪਹਿਲੇ ਹੀ ਪਛਾਣ ਲਿਆ ਤੈਨੂੰ। ਹਾਂ, ਪਹਿਲੇ ਹੀ ਤੈਨੂੰ ਪਛਾਣ ਲਿਆ, ਦੇਖ ਲੈ।
ਸਰਨੇ ਚਾਚੇ ਨੇ ਮੱਕੀ ਵੱਢੀ ਤੀ।
ਰੇਹ ਵੀ ਦੱਸਤਾ ਤੈਨੂੰ ਵੀ ਤੇਰੇ ਰੇਹ ਪਾਇਆ, ਦੇਖ ਲੈ।
ਹਾਂ, ਮੱਕੀ ਦੇ ਮੈਂ ਕਹਿੰਦਾ ਪੂਰੀ 10 ਗੇੜੇ ਹੋ ਗਏ ਹੋਣੇ ਆ। ਲੈ ਬਾਪੂਰੀ, ਉਰੇ ਕੱਖ ਨਾ ਹੋਵੇ, ਬਾਕੀ ਕੋਈ ਟੈਨਸ਼ਨ ਨਹੀਂ।
ਕੱਖ ਨਹੀਂ ਹੁੰਦਾ ਉਰੇ।
ਵੀ ਇੱਕ ਵਾਰ ਦਵਾਈ ਵਧੀਆ ਪਾ ਕੇ 2-4 ਦਿਨ ਪਾਣੀ ਪੂਰਾ ਕਰ ਦੇ।
ਪਰ ਦਵਾਈ ਮੈਂ ਨਾਲੇ ਲੈ ਕੇ ਆਇਆ ਵਾਂ ਉਹਦੇ ਪਈ।
ਹਾਂ, 2-4 ਦਿਨ ਪਾਣੀ ਪੂਰਾ ਹੋ ਗਿਆ, ਮੁੜ ਕੇ ਤੇਰੀ ਟੈਨਸ਼ਨ ਫ੍ਰੀ ਹੈ।
ਹਾਂ,
ਜੇ ਪਾਣੀ ਸੁੱਕ ਗਿਆ,
ਹੁਣ ਆਏ ਫੇਰ ਪਾਣੀ ਔਖਾ ਪੂਰਾ ਹੁੰਦਾ ਯਾਰ।
ਮੋਟਰ ਵੀ ਚੱਲਣੀ ਹੈ।
ਹੁਣ 2 ਘੰਟੇ ਚ ਕਿੱਲਾ ਭਰ ਜਾਂਦਾ, ਪਹਿਲਾਂ ਭਰਦਾ ਤਾਂ 4 ਘੰਟੇ ਚ ਕਿੱਲਾ।
ਇੰਨਾ ਫਰਕ ਪੈ ਗਿਆ।
ਇੰਨਾ ਫਰਕ ਪੈ ਗਿਆ, 3, 3.5, 4 ਘੰਟੇ ਚ ਕਿੱਲਾ ਭਰਦਾ ਤਾ। ਪਹਿਲਾਂ ਮੈਂ ਡੌਲ ਨਹੀਂ ਤਿਆਰ ਰੱਖੀ ਵੀ, ਡੌਲ ਕਰਕੇ ਇੱਧਰਲਾ ਪਾਸਾ ਸਾਲਾ ਉੱਚਾ ਦਾ, ਲੇਜ਼ਰ ਵੀ ਕਰਾਇਆ ਤਾਂ ਵੀ ਨਹੀਂ ਲੋਟ ਆਇਆ।
ਯਾਰ ਡੌਲ ਦਾ ਤਾਂ ਫਾਇਦਾ ਪੂਰੀ ਤੈਨੂੰ।
ਹੁਣ ਮੈਂ ਡੌਲ ਪਾਤੀ ਦੀ, ਹੁਣ
ਜਿੰਨੇ ਛੋਟੇ ਕਿਆਰੇ ਹੋਣਗੇ ਛੇਤੀ ਭਰ ਜੂਗਾ।
ਛੇਤੀ ਭਰ ਜਾਂਦਾ।
ਹਾਂ ਯਾਰ, ਡੌਲ ਪਤਲੀ ਪਾ ਲਓ, ਮੋਟੀ ਨਾ ਪਾਓ।
ਹਾਂ, ਉਹ ਜਮੀ ਪਤਲੀ ਆ ਡੌਲ, ਉਹ ਹੇਠਲੇ ਜੇ ਵੀ ਡੌਲ ਹੈਗੀ ਆ।
ਇਹ ਸਾਰੀ ਵੱਟ ਲੈ ਪਨੀਰੀ
ਹਾਂ, ਪਨੀਰੀ ਸਾਰੀ ਪੱਟ ਲਈ ਇਹਨਾਂ ਨੇ, ਉਹ ਉਹਦੇ ਰੱਖੀ ਬੈਠੇ ਤੂੰ ਥੱਲੇ।
ਕਿੱਥੇ ਹੈ? ਅੱਛਾ,
ਇਹ ਲਾਂਘੇ ਤੇ ਸਵੇਰੇ ਇਹਨਾਂ ਨੇ 7:30 ਵਜੇ ਨੂੰ ਪੜਤੀ।
ਬੰਦੇ ਯਾਰਾਂ ਦਾ ਫਾਇਦਾ ਤਾਂ ਹੈਗਾ। ਇਹ ਮਨਸੂਰ ਰਹਿੰਦੇ ਪੂਰੀ।
ਮਨਸੂਏ ਉਹ ਉੱਥੇ ਇੱਥੇ ਰਹਿੰਦੇ ਆ ਪਿੱਛੇ।
ਬੰਦੇ ਠੀਕ।
ਹਾਂ, ਉਹ ਮਕਾਨ 'ਚ ਰਹਿੰਦੇ ਆ ਨਾਲੇ। ਜੇ ਆਪਾਂ ਗਏ ਤੇ ਇੱਕ ਵੇਲੇ ਰਾਤ ਨੂੰ ਇਹਨਾਂ ਕੋਲ ਜੀਰੀ ਲਾਉਣੀ ਤੇ ਉਹ ਮੋਟਰ ਨੂੰ ਪੁੱਛਿਆ ਨਹੀਂ ਤਾਂ ਇਹ ਕਹਿੰਦਾ ਵੀ ਇੰਨੇ ਟਾਈਮ ਨਹੀਂ ਹੈਗਾ।
ਆਹੋ ਆਹੋ।
ਜੀਰੀ, ਹਾਂ, ਜੀਰੀ ਬਾਰੇ ਵੀ ਗਏ ਤੇ
ਪੂਰੀ ਮੇਰੇ ਹਿਸਾਬ ਨਾਲ ਜਿਹੜੀ ਬਾਸਮਤੀ ਇਹ ਲੇਟੇ ਵਧੀਆ ਰਹਿੰਦੀ ਨਾ।
ਇਹ ਲੇਟ, ਇਹ ਤਾਂ ਆਪ ਦੱਸਦੇ, ਕਹਿੰਦਾ ਵੀ ਇਹ 15-20 ਤੇ ਬਾਅਦ ਬਣ ਲੱਗਦੀ ਆ।
ਹਾਂ, ਇਹਦਾ ਫਿਰ ਸਹੀ ਰਹਿੰਦੀ ਹੈ।
ਕਹਿੰਦਾ ਵੀ ਜਦ ਸਹੀ ਰਹਿੰਦੀ, ਉਹ ਤੇ ਪਹਿਲਾਂ ਨਹੀਂ ਕਹਿੰਦੇ।
ਜਾਂ ਫਿਰ ਜਿਹਨੇ ਆਲੂ ਉਲੂ ਬੀਜਣੇ ਹੁੰਦੇ ਖੇਤੇ ਹਨਾ, ਮੱਕੀ ਆਲੂ।
ਹਾਂ, ਉਹ ਫਿਰ ਗੇਤੀ ਲਾਉਂਦੇ ਆ। ਹਾਂ, ਉਹ ਫਿਰ ਆਇਆ ਨਾ, ਬਾਸਮਤੀ ਨਿਕਲਦੀ ਘੱਟ ਆ, ਇੱਕ ਅੰਦਰ ਰੱਖ ਹੋ ਜਾਂਦੀ ਆ, ਇੱਕ ਸੁੱਕੀ ਹੁੰਦੀ, ਝਾੜ ਕੇ ਇੱਕ ਜਗ੍ਹਾ ਗਰਾ ਲੱਗ ਜਾਂਦਾ।
ਟਰੈਕਟਰ ਦੇ ਲਾ ਤੇਰਾ, ਉਹਨੂੰ ਨਹੀਂ ਸੁਣਦਾ ਚੱਲਦਾ।
ਟਰਬੋ ਦਾ ਇੰਨਾ ਫਰਕ ਹੈ ਵੀ ਟਰਬੋ ਸਾਇਲੈਂਟ ਕਰ ਦਿੰਦੀ ਬਾਈ।
ਹਾਂ,
ਉਹ ਟਰੈਕਟਰ ਚੱਲਦਾ ਏ, ਜੇ ਕਿਤੇ ਪੁਰਾਣੇ ਟਰੈਕਟਰ ਹੁੰਦੇ ਨਾ ਰਾਟ ਪਾਉਂਦੇ ਰਹੇ ਉਹ।
ਉਹਦਾ ਸਲੈਂਸਰਾਂ ਦਾ ਫਰਕ ਤਾਂ ਹਾਂ, ਉਹਨਾਂ ਦੇ ਲੋਡ ਪੈਂਦਾ ਤਾਂ।
ਹੈਂ, ਇੱਧਰ ਆ ਚੱਲਦਾ ਸੁਣਦਾ ਏ, ਕਿੱਥੇ ਚੱਲਦਾ, ਕਿਹੜਾ ਏ?
ਉਹ ਸੁਣਦਾ, ਉਹ ਚੱਲਦਾ। ਇਹ 475, ਇਹ 475।
ਹਾਂ ਜਿਹੜਾ ਉਹ ਉੱਥੇ ਤੇ ਸੁਣਦਾ ਏ। ਲੈ ਕਿਤੇ ਬਾਈ ਬੁੱਝੇ ਮਾਰੇ ਪਏ ਐ, ਕਿਤੇ 20 ਦਿਨ ਦੀ ਹੋ ਗਈ ਇੱਧਰ ਲੱਗਦੀ ਹਲੇ।
ਇਹ ਮੋਟਰ ਕਰਕੇ ਆ ਨਾ, ਜੇ ਤਾਂ ਯਾਰ ਮੋਟਰ ਹੁੰਦੀ ਫਿਰ ਤਾਂ ਕੱਦੀ ਲਾ ਦਿੰਦੇ।
ਪੂਰੀ ਨੇ ਲਾ ਦੇਣੇ ਤੇ ਇਹ ਕਹਿੰਦਾ ਵੀ ਜੇ ਲਾਉਣੇ ਤਾਂ ਐਤਕੀ ਮੋਟਰ ਪਾ ਕੇ ਹੀ ਲਾਉਣੇ ਆ ਵੀ।
ਹਾਂ ਯਾਰ, ਹੁਣ ਆਪਣੇ ਪਿੰਡ ਤਾਂ ਐ ਹੁੰਦਾ ਵੀ ਚੱਲ ਬੰਦਾ ਕਹਿ ਦਿੰਦਾ ਤੂੰ ਛੱਡ ਲਾ ਪਾਣੀ, ਹੁਣ ਬਗਾਨੇ ਪਿੰਡ ਮੰਗਣਾ ਪਾਣੀ ਔਖਾ। ਆਪਣੇ ਪਿੰਡ ਤਾਂ ਤੂੰ ਜਿਹਨੂੰ ਮਰਜ਼ੀ ਕਹਿ ਦੇ ਯਾਰ ਮੋਟਰ ਚਾਹੀਦੀ, ਅਗਲਾ ਕਹਿੰਦਾ ਛੱਡ ਲੈ ਯਾਰ।
ਫਰਕ ਤਾਂ ਹੈ। ਪੂਰੀ ਰੇਹ ਪਾ ਦੀ ਅੱਜ ਕਿ ਮੌਸਮ ਖਰਾਬ ਹੈ
ਬਗਾਨੇ ਪਿੰਡ ਦਾ ਨਾ ਪਾ ਦੇ ਮੌਸਮ ਤਾਂ ਆਪਣੇ ਮੇਰਾ ਜਨਰੇਟਰ ਚੱਲ ਪਿਆ ਜਿੱਦਣ ਸਮਝ ਲਾ ਮੌਸਮ ਇੱਕ ਨਹੀਂ ਆ।
ਕਦੇ
ਲੈ ਮੀਂਹ ਨਾ ਪੈ ਗਿਆ ਅੱਜ ਦੇ ਲਾ, ਪਰਸੋਂ ਵੀ ਬੱਦਲ ਧਰਤੀ ਨੂੰ ਆਇਆ ਮੋੜਿਆ, ਕੱਲ ਵੀ ਮੁੜ ਗਿਆ, ਅੱਜ ਵੀ ਮੁੜ ਗਿਆ।
ਤੂੰ
ਦੇ ਲੈ ਹਾਂ ਤੇਰੇ ਸਾਹਮਣੇ ਉੱਪਰ ਨੂੰ ਮਾਰ ਕੇ ਅੰਬ ਕਹਿੰਦੀ।
ਭਾਈ ਇੱਕ ਦੇਖਿਆ ਪੂਰੀ 3-4 ਦਿਨ 90-95% ਤਾਂ ਉਹ ਵੀ ਫੇਲ ਹੋ ਗਿਆ।
ਹਾਂ ਦੇਖ ਲੈ, ਉਹ ਵੀ ਫੇਲ ਕਰਤਾ।
ਥੋੜਾ ਤਾਂ ਮੰਨਿਆ ਵੀ 20-30 ਵਾਲਾ।
ਹਾਂ ਤੈਨੂੰ ਦੱਸਦਾ, ਜਿੱਦਣ ਮੈਂ ਜਨਰੇਟਰ ਚੱਕ ਲਿਆ ਉਦਣ ਮੀਂਹ ਨਾ ਪੈ ਗਿਆ। ਆ ਦੇ ਲੈ ਹੁਣ ਆਹ ਧੁੱਪਾਂ ਨਿਕਲਿਆ ਹੀ ਆ, ਆ ਨੇਰ ਗੁੱਪ ਖੜਾ।
ਪੂਰੀ ਉਹ ਕੇਬਲ ਜਾਂਦੀ ਨਹੀਂ ਮੋਟੀ, ਕੋਈ ਨਹੀਂ ਲੱਗਦਾ ਹੈ ਦੂਈ ਕੇਬਲ।
ਕੇਬਲ ਆ ਉਹ, ਕੇਬਲ ਆ ਜਾਂਦੀ ਆ ਉਹ ਟਰਾਂਸਫਾਰਮਰ
ਹਾਂ ਮੋਟੀ ਕੇਬਲ ਹੈ ਨਾ ਉਹ ਰੇ ਕਿੱਕਣਾ ਦੇਖਦੀਆਂ ਜਿਹਾ ਝੂਟਾ ਜਿਹਾ ਹੁੰਦਾ ਏ।
ਆ, ਕੇਬਲ ਆ ਉਹ। ਹਾਂ
ਚਲੋ ਸੇਵਕਾ ਕੰਮ ਖਤਰੇ ਵਾਲਾ ਤੇਰਾ, ਖੇਤ ਦੇਖ ਕੇ ਤਾਂ ਡਰ ਲੱਗਦਾ ਏ। ਤੂੰ ਇਹ ਖਾ ਲੈ, ਤੈਂ ਪਾਈ ਵੀ?
ਨਹੀਂ ਨਹੀਂ, ਇਹਨਾਂ ਨੇ ਰੱਖੀ ਵੀ ਸੀ ਪਹਿਲਾਂ, ਛੱਡੀ ਵੀ ਆ।
ਅੱਛਾ ਥੋੜਾ ਜਿਹਾ ਬਾਈ ਮੀਂਹ ਆਇਆ ਤਾਂ ਚੱਲਦੇ ਕੰਮ 'ਚ, ਪਤਾ ਨਹੀਂ ਪੂਰੀ ਨੂੰ ਦੇਖ ਕੇ ਮੁੜ ਗਿਆ।
ਆਹ ਉਹਦੇ ਜਨਰੇਟਰ ਖੜਾ, ਮੀਂਹ ਨਾ ਆ ਗਿਆ।
ਪੂਰੀ ਮੀਂਹ ਕਾਹਦੇ ਨਹੀਂ ਯਾਰ, ਉਹ ਕੋਲ ਨੂੰ ਲੰਘ ਗਿਆ ਦੇ ਲਾ।
ਮੀਂਹ ਤਾਂ ਮੇਰੇ ਨਾਲ ਬਹੁਤ ਬੈਰ ਆ ਰੱਬ ਨੂੰ, ਤੈਨੂੰ ਦੱਸਦਾ ਨਾ।
ਮੀਂਹ ਆਇਆ ਬਾਈ ਆਏ ਲੰਘ ਗਿਆ, ਉਹ ਪਰਲੇ ਖੇਤ ਮਾ ਪੈ ਗਿਆ।
ਆਹ ਉਹਦੇ ਨਾਲ ਜਨਰੇਟਰ 'ਤੇ ਕੱਪੜਾ ਵੀ ਨਹੀਂ ਦਿੱਤਾ। ਮੈਨੂੰ ਪਤਾ ਵੀ ਇਹ ਤਾਂ ਅਬਾ ਆਇਆ ਬਈ, ਇਹਨੇ ਨੌ ਕਰਤਾ ਚੜਾਤਾ ਕਾਪੀ ਤੇ ਵੀ ਹਾਂ ਮਾਲਾ ਜੀ ਚਲੇ ਗਿਆ ਮੈਂ ਇੱਕ ਵਾਰ।
ਮਹਾਲਾ ਚਲੇ ਗਏ। ਖੇਤ ਤਾਂ ਪੂਰੀ ਪੱਧਰੇ ਹੀ ਆ। ਤੇਰਾ ਊਂ ਤੱਗੀ ਜੀ ਲਾਤੀ ਦੀ ਬਾਈ ਉਰੋਂ ਇੰਚੀ ਜਾਣਾ ਨਹੀਂ ਵੀ ਇਹ ਕੋਲ ਸਿੱਧੀ ਲਾ ਦੇਣੀ।
ਇਹ ਤਾਂ ਬੰਦਾ ਨਹੀਂ ਨਹੀਂ, ਐਂ ਨਹੀਂ ਲੱਗਦਾ, ਐਂ ਤਾਂ ਉਹਨਾਂ ਨੂੰ ਕਿਹਾ ਵਾ,
ਹਾਂ ਐਂ ਤਾਂ ਹੁਣ ਕਿੰਨਾ ਕੁ ਦੇਖੀ ਜਾਊਂਗਾ ਕਿ ਬੰਦੇ ਹਾਂ
ਮੰਨਦੇ ਵੀ ਨਹੀਂ ਹੈਗੇ ਯਾਰ, ਮੰਨਦੇ ਨੀ, ਕੋਈ ਭਈਆ ਨਹੀਂ ਮੰਨਦਾ ਹੁੰਦਾ, ਜਿੰਨੀ ਮਰਜ਼ੀ ਕੋਲ ਖੜਾ ਰਹੇ।
ਜਦ ਤੂੰ ਲੰਘ ਗਿਆ।
ਇੱਕ ਭਈਆ ਕਰੇ ਤੇ ਮੈਂ ਤੰਗ ਭਾਈ, ਛੇਤੀ ਲਾਉਣ ਲੱਗ ਗਿਆ, ਮੈਂ ਗੱਭੇ ਖੜ ਗਿਆ ਉਹਨਾਂ ਦੇ, ਦੇਖੀ ਗਿਆ, ਹਿੱਲਣੇ ਨਹੀਂ ਦਿੱਤੇ ਜਦ ਤੱਕ 3 ਕਿੱਲੇ ਨੀ ਲਾਏ ਉਹਨਾਂ ਨੇ।
ਹਾਂ ਹਿੱਲਣੇ ਨੀ ਦਿੱਤਾ ਜਦ ਤੱਕ ਲੱਗੇ। ਹਾਂ
ਬਾਅਦ ਚੋਂ ਜਾਂ ਪੈਸੇ ਲੈਣਾ, ਕਹਿੰਦਾ ਸਰਦਾਰ ਜੀ ਸਾਡਾ ਲਹੂ ਪੀ ਲਿਆ ਤੇ ਸਿਰ ਪਰੇ ਖੜਾ ਰਹੇ।
ਪੂਰੀ ਮੈਂ ਤਸੱਲੀ ਕਰਾ ਦਿੰਦਾ ਜੇ ਗੱਲ ਪੈ ਗਿਆ। 12 ਵਜੇ ਤੱਕ ਹੋ ਜੂ ਕੱਦੂ।
ਹਾਂ ਨਾ 2 ਵੱਜ ਜਾਣੇ,
ਦੋ ਹੈ। ਪਾਣੀ ਘੱਟ ਹੈ?
ਪਾਣੀ ਘੱਟ ਆ।
ਪਾਣੀ ਘੱਟ ਨਹੀਂ ਹੈਗਾ, ਖੇਤ ਸੁੱਕਾ ਪੀਂਦਾ ਜ਼ਿਆਦਾ।
ਇੱਕ ਹੋਰ ਆ, ਖੇਤ ਸੁੱਕਾ ਹੈ, ਜਦ ਦੇਖਿਆ ਤਾਂ ਪਾੜ ਕੱਢਤੀ ਨਾ ਰੂਟਾਵੇਟਰ ਦੀ, ਇਹਨੇ ਜਦੇ ਪਾਣੀ ਪੀ ਜਾਣਾ,
ਜੇ ਪਾਣੀ ਭਰਿਆ ਹੋਵੇ
ਫੇਰ ਨਹੀਂ ਫੇਰ ਨਹੀਂ,
ਫੇਰ ਚੱਲ। ਹੁਣ ਆਏ ਬਾਈ 2-4 ਵਾਰ ਪਾਣੀ ਲੱਗ ਗਏ ਫੇਰ ਪਾਣੀ ਖੜ ਜੂਗਾ।
ਫੇਰ ਪਾਣੀ ਖੜ
ਹਾਂ ਜੇ ਸੁੱਕ ਕੇ ਲਵਾਈਏ ਫੇਰ ਨਹੀਂ ਪਾਣੀ ਖੜਦਾ ਹੈਗਾ।
ਫੇਰ।
ਬਾਈ ਹੈ ਤਾਂ ਹਿੰਮਤ ਇਹਨਾਂ ਦੀ, ਜਿਹੜਾ ਕੋਡੇ ਕੋਡੇ ਲੱਗੇ ਪਏ ਆ।
ਇਹ ਤਾਂ ਕਹੀ ਜਾਂਦੇ ਆਪਣਾ ਇੱਕ ਦਿਨ ਚ ਬਹੁਤ ਟੁੱਟ ਲੈਂਦਾ।
ਤੜਕੇ ਦੇ 5 ਵਜੇ ਉੱਠ ਜਾਂਦੇ ਆ।
ਹਾਂ, 5 ਵਜੇ ਆਏ ਮੇਰੇ ਕੋਲ ਜੇ।
5 ਵਜੇ ਬਾਈ ਲੱਗ ਜਾਂਦੇ, ਦੇਖ ਲਓ ਮਹੀਨਾ ਹੀ ਹੋ ਗਿਆ ਇਹਨਾਂ ਨੂੰ ਲੱਗਿਆ ਨੂੰ।
ਪੂਰੇ 4:01 ਮੈਂ ਜਨਰੇਟਰ ਲਾਇਆ।
ਅੱਛਾ,
4:01 ਪਰ ਇਹ 5 ਵਜੇ ਇੱਥੇ ਆ ਗਏ ਮੇਰੇ ਕੋਲ।
ਪਨੀਰੀ ਲੈ ਕੇ।
ਪਨੀਰੀ ਪੱਟਣ ਜਾਣਾ ਕਹਿੰਦੇ।
ਅੱਛਾ,
ਕਹਿੰਦੇ ਚਾਹ, ਮਖਾ ਚਾਹ ਪਹੁੰਚ ਜੂਗੀ, ਜਾਓ ਤੁਸੀਂ।
ਛੱਡ ਗਏ ਫਿਰ?
ਨਾ, ਚਲੇ ਗਏ ਇੱਥੇ ਤੇ ਇਹ ਤੁਰ ਕੇ।
ਇਹ ਤੁਰ ਕੇ ਲੰਘ ਗਏ। ਠੀਕ ਆ, ਠੀਕ ਆ। ਲੈ ਭਾਈ ਬੰਗਲੇ ਵੀ ਲੱਗੇ ਪਏ ਆਪਣੀ ਗੇਟ ਪੂਜਾ ਕਰਨ। ਹੁੰਦਾ ਕੁਛ ਨਹੀਂ ਬਾਈ ਆ ਬੰਗਲਿਆਂ 'ਚ।
ਇਹ ਅਮਰੀਕਾ ਦੇ ਮੰਗਾਏ ਆ।
ਹਾਂ, ਅਮਰੀਕਾ ਦੇ ਮੰਗਾਏ। ਉਦਾਂ ਬੰਗਲਿਆਂ 'ਚ ਪੂਰੀ ਜਾਨ ਜੂਨ ਨਹੀਂ ਹੁੰਦੀ ਹੈਗੀ, ਡੰਡਾ ਮਾਰ ਉੱਥੀ ਮਾਰ ਕੇ ਗਿਰ ਜਾਂਦੇ, ਗਰਦਨ ਜੀ ਟੁੱਟ ਜਾਂਦੀ ਹੈ।
ਗਰਦ ਨੇ ਬਹੁਤ ਲੰਬੀ ਲਾਈ ਵੀ ਸੱਪ ਮਣੇ ਇਹਨਾਂ ਦੀ।
ਹਾਂ, ਜਿਹੜੇ ਟੁੱਟ ਜਾਂਦੀ ਮੈਂ ਦੇਖ ਲਿਆ।
ਲੱਤਾਂ ਦੇ ਕਿੱਡੀਆਂ ਕਿੱਡੀਆਂ ਬੜੀਆਂ, ਪਾਣੀ 'ਚ ਨਾ ਡੁੱਬੇ।
ਹਾਂ,
ਇਹ ਵੀ ਮੈਂ ਟਰਬੋ ਲਾਈ ਵੀ ਇਹਨਾਂ ਨੂੰ ਇੱਕ ਪੱਧਰ ਦੀ।
18 ਦੇ ਟਾਇਰ ਮੰਗਣ ਲੱਤਾਂ ਏ, ਗੜਦੇ ਹੀ ਨਹੀਂ। ਲੈ
ਹਾਂ, ਦੇਖ ਲੈ, ਉਹਦੇ ਦੱਸਦੇ ਉਹ ਨਹੀਂ ਲੈ। ਬੰਦਾ ਜਾਊਗਾ ਲੱਤ ਘੜੀਸ ਕੇ ਜਾਊਗਾ, ਇਹ ਕਿੱਕਣਾ ਚੜਦੇ ਲੈ।
ਲੈ ਲੈ,
ਲੈ ਉਹ ਜਾਂਦੇ ਭੱਜੇ ਦੇ ਲੈ।
ਟਰਬੋ ਲੱਗੀ ਵੀ ਟਰਬੋ।
ਹਾਂ, ਆ ਇਹਦੇ ਪੂਰੀਆਂ ਕਰ ਦਿੰਦਾ, ਉਹ ਚਿੱਟੇ ਆ। ਇਹ ਨਸਲ ਵੈਰਾਈਟੀ ਹੋਰ ਆ ਨਾ।
ਹਾਂ ਹਾਂ, ਅਲੱਗ ਅਲੱਗ ਆ। ਲੈ
ਹਾਂ।
ਬੂਟਾ ਪੂਰੀ ਉਰੇ ਵੀ ਬਹੁਤ ਆ ਮਨਸੂਏ 'ਚ।
ਮਨਸੂਏ, ਹਾਂ, ਮਨਸੂਏ ਬੂਟਾ ਹੁੰਦਾ ਬਹੁਤ ਆ, ਆਪਣੇ ਵਾਲੀ ਧਰਤੀ ਆ ਉਰੇ ਵੀ।
ਆ ਦੇ, ਹਾਂ ਆ ਦੇਖ ਲੈ ਵੀ
ਉਹ ਕਮਾਲ ਪਰ ਕੰਨੀ ਘੱਟ ਆ।
ਆ ਪੂਰੀ ਦਾ ਹੀ ਖੇਤ ਦਿਖਦਾ, ਬਾਕੀ ਤਾਂ ਬਾਈ ਕਵਰ ਆ ਬੂਟੇ ਗੱਲ ਆ। ਪਿੱਛੇ ਵੀ ਦੇਖ ਲਓ, ਇੱਧਰ ਨੂੰ ਨਿਗਾਹ ਮਾਰੋ, ਬੂਟੇ ਕਰਕੇ ਹੀ ਬਚਿਆ ਪਿਆ ਬਾਈ।
ਬੂਟੇ ਲੱਗ।
ਇਹ ਗੁਰੂਆਂ ਪੀਰਾਂ ਦੀ ਧਰਤੀ ਬਾਈ ਸਾਡੀ।
ਹਾਂ, ਆਪਣੇ ਠੰਡਾ ਵੀ ਤਾਂ ਹੀ ਹੈ।
ਇੱਥੇ ਤਾਂ ਬਥੇਰੇ ਮਾਰਨੇ ਵਾਲੇ ਆਏ, ਡਬਾਉਣੇ ਵਾਲੇ ਆਏ, ਇਹਦਾ ਕੁਝ ਨਹੀਂ ਹੋਣਾ punjab ਦਾ। ਗੁਰੂਆਂ ਪੀਰਾਂ ਦੀ ਬਾਈ ਸ਼ਕਤੀ ਆ ਉਰੇ। ਨਹੀਂ punjab ਪਰ ਬਥੇਰੇ ਆਲੇ punjab ਉਜਾੜਨ ਵਾਲੇ, ਪਰ ਨਾ।
ਸੱਚੀ ਗੱਲ। ਹੁਣ ਵੀ ਰੌਲਾ ਜਿਹਾ ਪੈਂਦਾ, ਕਹਿੰਦੇ ਫੈਕਟਰੀ ਫੈਕਟਰੀ ਆ ਸਾਨੂੰ।
ਹਾਂ, ਪਤਾ ਨਹੀਂ ਪੂਰੀ ਉਹਦਾ। ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਆਏ ਆ। ਫਲ ਫਰੂਟ ਤਾਂ ਬਾਈ ਹੁਣ ਘਟਦੇ ਜਾਂਦੇ ਆ। ਆਹ ਅੰਬ ਤਾਂ ਖਾਲੀ ਨਹੀਂ, ਮਾਲ ਬਥੇਰਾ ਤੇਰੇ ਬੰਬੀਆਂ ਦਾ। ਹੁਣ ਬਾਰੀ ਆਉਣੀ ਮਰੂਦਾਂ ਦੀ ਬਾਈ। ਜਾਮਣਾ ਵੀ ਬਸ ਮੁੱਕਣ ਦੀ ਕਦਾਰ ਪਰ ਆ ਬਾਈ, ਝੜਦੀਆਂ ਥੋੜੀਆਂ ਬਹੁਤੀਆਂ ਰਹਿ ਗਈਆਂ। ਬਾਕੀ ਧਾਨ ਬਾਈ ਹੋ ਗਏ ਇੱਕ ਨੰਬਰ ਆਪਣੇ। ਦੋ ਰੇ ਪਾ ਤੇਰੇ ਧਾਨਾਂ ਦੇ ਵਿੱਚ ਤੇ ਤੀਆ ਰੇ ਰਹਿੰਦਾ ਬਾਈ ਲਾਸਟ ਰੀਜੈਂਟਰ ਲਾ ਕੇ, ਉਹ ਵੀ ਆਪਾਂ ਦੇਖਦੇ ਸ਼ਾਇਦ ਸਵੇਰ ਨੂੰ ਪਾ ਦਈਏ। ਪਾਣੀ ਫੁੱਲ ਹੈ ਬਾਈ। ਬਾਕੀ ਧਾਨਾਂ ਦੇ ਸਵੇਰੇ ਗੇੜਾ ਖੋਲ ਵੀ ਮਾਰੇ ਤਾਂ ਪਤਾ ਨੈਣ ਵਧੀਆ ਖੜੇ ਆ ਬਾਈ। ਉਹ ਡੈਰੀ ਪਿੱਛੇ ਲਾਏ ਤੇ ਬਾਈ, ਉਹਦੇ ਮਾਂ ਵੀ ਦੋ ਰੇ ਪਾ ਲਏ ਤੇ ਉਹਦੇ ਮਾਂ ਵੀ ਇੱਕ ਰੇ ਰਹਿ ਗਿਆ, ਸੂਏ ਪਾਰ ਵੀ ਇੱਕ ਰੇ ਰਹਿ ਗਿਆ, ਕਿਉਂਕਿ ਪਰਲਾ ਖੇਤ ਥੋੜਾ ਜਿਹਾ 2-4 ਦਿਨ ਪਹਿਲਾਂ ਲੱਗਿਆ ਤਾਂ ਜਿਹੜੇ ਇੱਧਰ ਵਾਲੇ ਖੇਤ ਐ ਸੇਮ ਜਿਹੇ ਲੱਗੇ ਤੇ ਤਾਂ ਕਰਕੇ ਉੱਧਰ ਪਹਿਲਾਂ ਪੈ ਜਾਂਦਾ, ਇਹ ਇੱਥੇ 2 ਦਿਨ ਲੇਟ ਪੈਂਦਾ।
ਬਸ ਰੇਹ ਪਾ ਕੇ ਫਿਰ ਟੈਨਸ਼ਨ ਫਰੀ ਬਾਈ। ਦਵਾਈ ਆਪਾਂ ਨੇ ਪਾਈ ਤੀ ਬਾਈ, ਰਿਫਟ ਪਲੱਸ ਦਵਾਈ ਪਾਈ ਤੀ। ਕੱਖ ਕੁੱਖ ਨਹੀਂ ਹੋਇਆ ਬਾਈ, ਕੱਖ ਵੱਲੋਂ ਐਨ ਸਾਫ ਆ ਖੇਤ, ਕਿਉਂਕਿ ਪਾਣੀ ਪੂਣੀ ਸੁੱਕਿਆ ਨਹੀਂ ਹੈਗਾ। ਬਾਕੀ ਪਿੰਡ ਉਰੇ ਤੇ ਸੂਏ ਪਰ ਡੌਲਾਂ ਦੇ ਲਾਗ ਲਾਗ ਬਾਈ ਰਾਉਂਡ ਅਪ ਮਾਰਤੀ ਤੀ। ਰਾਉਂਡ ਅਪ ਦਾ ਵੀ ਰਿਜ਼ਲਟ ਇੱਕ ਨੰਬਰ ਹੈ। ਕੱਖ ਜਮਾਂ ਹੀ ਥੱਲੇ ਲਾਇਆ ਪਿਆ ਏ, ਕੁਛ ਨਹੀਂ ਹੋਇਆ ਹੈਗਾ। ਤੇ ਕਹਿਣ ਦਾ ਭਾਵ ਸਾਫ ਸੁਥਰੇ ਐਨ ਖੇਤ ਦੇ ਜੇ ਨੇੜੇ ਜਾਈਏ, ਕੁਆੜ ਨਹੀਂ ਹੈਗਾ। ਤੁਹਾਨੂੰ ਦਿਖਾ ਵੀ ਲੈਂਦੇ ਬਾਈ, ਇੱਧਰ ਕਰੀ ਦੀ ਆਪਾਂ ਨੇ ਰਾਉਂਡ ਅਪ। ਖੱਤੀ ਲੱਗੀ ਵੀ ਲੇਟ ਹੈ, ਖੱਤੀ 'ਚ ਰੇਹ ਪਾਇਆ ਐਨ ਵਧੀਆ ਤਰੀਕੇ ਨਾਲ। ਕੱਦ ਕਾਠ ਖੱਤੀ ਦਾ ਤੇ ਐਨ ਡੱਕੇ ਵਧੀਆ ਹੋ ਰਹੇ ਆ। ਆ ਲੇਟ ਵਾਲੀ ਬਾਈ ਹੌਲੀ ਹੌਲੀ ਇਹ ਮੂੰਹ ਨਹੀਂ ਲਾਦੀ ਹਲੇ, ਥੋੜੇ ਟਾਈਮ ਤੱਕ ਲੱਗੂਗੀ ਬਾਈ ਇਹ। ਆ ਬਾਈ ਵਾਲੇ 2 ਦਿਨ ਪਹਿਲਾਂ ਆਪਾਂ ਤੇ 3 ਦਿਨ ਆ ਮਾਰੀ ਦੀ ਬਾਈ। ਦੇਖੋ ਰਾਉਂਡ ਅਪ ਵੀ ਛੱਡਦੀ ਨਹੀਂ ਹੈਗੀ, ਚਿੱਟਾ ਕਰਤਾ ਬਾਈ, ਅਸਰ ਕਰਿਆ ਇਹਨੇ ਹੌਲੀ ਹੌਲੀ, ਪਰ ਕੱਖ ਜਮਾ ਹੀ ਛੱਡਿਆ। ਆ ਬਾਈ ਹੈਗਾ ਪਨੀਰੀ ਵਾਲਾ ਖੇਤ, ਇੱਥੇ ਵੀ ਤਿੰਨ ਤਿੰਨ ਡੱਕੇ ਹੋ ਗਏ ਦੇਖੋ, ਦੋ ਦੋ ਤਿੰਨ ਤਿੰਨ ਹੋ ਗਏ ਦੇਖੋ। ਆ ਕੌਂ ਦੇਖੋ ਬਾਈ ਠੁੰਗ ਮਾਰਨ ਆਇਆ ਤਾਂ ਇਹ ਵੀ ਹਮਲਾ ਕਰਦੇ ਆ। ਇਹਨੇ ਪਤਾ ਨਹੀਂ ਕਿਆ ਦੇਖ ਲਿਆ ਵੀ ਬਾਈ ਬਹੁਤ ਮਗਰ ਪੈਂਦਾ ਹੈ, ਬੈਠੇ ਬੰਦੇ 'ਤੇ ਹਮਲਾ ਕਰਦਾ ਹੈ। ਲਾਠੀ ਕੋਲੇ ਰੱਖਣੇ ਪੈਂਦੀ ਆ। ਵੀ ਦੇਖੋ ਬਾਈ ਆਹ ਸਪਰੇਅ ਕਰੀ ਤੀ, ਉਹ ਸਾਹਮਣੇ ਡੈਰੀ ਦੇ ਪਿੱਛੇ ਵੀ ਪਹੀ ਦੇ ਲਾਗ ਲਾਗ ਜਿੱਥੇ ਤੱਕ ਕਰੀ ਤੀ, ਐਨ ਸਫਾਇਆ ਚੰਗੀ ਤਰ੍ਹਾਂ। ਖੜ ਜਾ। ਫੇਰ ਕਹਿੰਦੇ ਬਾਈ ਕੌਂ ਪਰ ਡਾਂਗ ਫਿਰਦੀ ਹੈ, ਜਾਂ ਮਗਰ ਪੈਂਦੇ ਫਿਰ ਨਾ ਪਰ ਡਾਂਗ ਤਾਂ ਫਿਰਦੀ ਆ। ਉਹ ਨਾ ਉਹ ਭਾਈ ਤੈਨੂੰ ਕਿਆ ਕਹਿਤਾ ਸੀ? ਹਾਲੇ ਵੀ ਦੇਖਦਾ ਬਾਈ ਕੌਂ ਵੀ ਕਿਸੇ ਪਾਸੇ ਨੂੰ ਬੰਦਾ ਖਿਸਕੇ ਵੀ ਮੈਂ ਹਮਲਾ ਕਰਾਂ। ਨਾ ਉਹ ਬਾਈ ਮੈਂ ਨਹੀਂ ਜਾਣਾ ਕਿਸੇ ਪਾਸੇ ਨੂੰ। ਆਪਾਂ ਤਾਂ ਬਾਈ ਕੁਰਸੀ ਡਾਹ ਕੇ ਬਹਿ ਗਏ, ਠੁੰਗ ਵੀ ਕਸੂਤੀ ਮਾਰਦਾ, ਗਰਦਨ ਵੱਲੋਂ ਮਾਰਦਾ ਬਾਈ ਲਿਆ ਕੇ। ਬਾਕੀ ਬਾਈ ਸਵੇਰੇ ਸਿੰਬਰਿਆ ਤਾਂ ਆਹ ਜਾਮਣਾ ਹੀ ਜਾਮਣਾ ਇੱਕ ਸਾਈਡ ਕਰਤੀ ਨੇ, ਫੇਰ ਵੀ ਦੇਖੋ ਕਿੰਨਾ ਮਾਲ ਗਿਰ ਜਾਂਦਾ। ਹਾਲੇ ਤਾਂ ਰਾਤ ਨੂੰ ਇਹਦੇ ਗਿਲ ਤੇ ਵੀ ਦੁੱਗਣਾ। ਬਹੁਤ ਝੜੀਆਂ ਏ, ਖਾਧੀਆਂ ਖੁੱਦੀਆਂ ਇਹ ਜੀ ਬਾਈ, ਤਕਰੀਬਨ ਜ਼ਿਆਦਾ ਤਾਂ ਝੜੇ ਗਈਆਂ। ਪਤਾ ਨਹੀਂ ਕੋਈ ਜਾਮਣ ਦੇ ਵਿੱਚ ਘਾਟ ਹੈ ਬਾਈ, ਜਾਂ ਕੋਈ ਬਿਮਾਰੀ ਹੈ ਵੀ, ਜਾਂ ਵੀ ਐਦਾਂ ਹੀ ਸਿਸਟਮ ਆ, ਪੱਕਦੀਆਂ ਨਹੀਂ ਹੈਗੀਆਂ। ਪਾਣੀ ਹੁਣ ਆਸੇ ਪਾਸੇ ਲੱਗ ਬਾਈ, ਪਾਣੀ ਦਾ ਵੀ ਕੋਈ ਚੱਕਰ ਨਹੀਂ ਹੈਗਾ ਵੀ ਜਿੱਦਾਂ ਵੀ ਕੋਈ ਟੀਕਾ ਟੂਕਾ ਲੱਗੂਗਾ ਜਾਂ ਕੋਈ ਘਾਟ ਹੋਊਗੀ ਬਾਈ, ਹੈਗਾ ਕੁਛ ਨੁਕਸ ਜਾਮਣ 'ਚ ਵੀ ਬਹੁਤ ਜ਼ਿਆਦਾ ਝੜਦੀਆਂ। ਐਦਾਂ ਹੀ ਪਰਲਾ ਅੰਬ ਆ ਬਾਈ, ਉਹ ਅੰਬ ਦੀਆਂ ਅੰਬੀਆਂ ਵੀ ਪੱਕੀ ਜਾਂਦੀਆਂ, ਦਾਗੀ ਜਿਹੀ ਆਉਂਦੇ ਦੀਆਂ, ਕੀੜਾ ਟਾਈਪ। ਜਿੰਨੀਆਂ ਵੀ ਅੰਬੀਆਂ ਉਹਦੀਆਂ ਸਾਰੀਆਂ ਅੰਬੀਆਂ ਆ ਕੀੜਾ ਟਾਈਪ ਹੈ ਬਾਈ, ਦਾਗ ਜਿਹਾ ਪੈ ਜਾਂਦਾ, ਤੁਹਾਨੂੰ ਦਿਖਾ ਵੀ ਦਿੰਦਾ। ਇਹ ਦੋ ਹੈ, ਇਹ ਦੋਹਾਂ ਦੇ ਵੀ ਸਿਸਟਮ ਖਰਾਬ ਜਿਹਾ ਹੀ ਹੈ। ਆ ਦੇਖੋ ਜਰਾ ਉੱਪਰ ਤੇ ਅੰਬੀ ਗਿਰਦੀ ਬਾਈ, ਐਂ ਦਾਗੀ ਜਿਹੀ ਹੁੰਦੀ ਹੈ।
ਤਕਰੀਬਨ ਹੁਣ ਝੜ ਵੀ ਗਈਆਂ, ਜਿਕਣਾ ਛੋਟੀ ਜਿਹੀ ਅੰਬੀ ਲੱਗੀ ਵੀ, ਇਹਨੂੰ ਵੀ ਦਾਗ ਦੇਖੋ। ਆਹ ਏ ਜਾਂ ਜਿਹੜੀਆਂ ਇਹਦੇ ਉੱਪਰ ਹੋਰ ਤੀਆਂ ਸਾਰੀਆਂ ਝੜ ਲੀਆਂ। ਖਾਦੀਆਂ ਦਾ ਕੱਟੇ ਬਾਈ, ਦਾਗੀ ਟਾਈਪ ਦੀਆਂ ਇਹ ਅੰਬ ਦੀਆਂ। ਆਹ ਦੇਖੋ ਜੀ, ਉਹ ਗਿਰੀ ਇੱਕ ਹੁਣ ਪੱਕੀ ਅੰਬੀ ਗੜਮ ਦੇ ਕੇ। ਉਹ ਹੁਣੇ ਨਿਰੀ ਪੱਕੀ ਬਾਈ। ਉਹ ਅੰਬੀ ਹੁਣ ਆਪਾਂ ਖਾ ਸਕਦੇ ਆ। ਉਹ ਆਪਣੀ ਅੱਖਾਂ ਦੇ ਸਾਹਮਣੇ ਹੁਣ ਗੜਮ ਦੇ ਕੇ ਗਿਰੀ ਆ। ਹੁਣ ਲੱਭ ਕੇ ਲਿਆਉਣੀ ਪੈਣੀ ਹੈ। ਇੱਥੇ ਜੇ ਹੋਇਆ ਖੜਕਾ ਬਾਈ। ਇੱਕ ਤਾਂ ਅੰਬੀ ਭਾਰੀ ਹੁੰਦੀ ਹੈ, ਅੰਬ ਦੀ ਵਿੱਚੇ ਗੜ ਜਾਂਦੀ ਹੈ, ਕੁਛ ਨਹੀਂ ਸਮਝ ਲੱਗ। ਆ ਦੇਖੋ, ਲਾਲ ਅੰਬੀ ਆ ਬਾਈ, ਲਾਲ ਲਾਲੀ ਵਾਲੀ ਇੱਕ ਸਾਈਡ ਤੇ। ਇਹ ਵੀ ਕਿਸੇ ਜਾਨਵਰ ਨੇ ਹਿਲਾ ਕੇ ਗੇਰੀ ਆ ਬਾਈ, ਜਿੱਦਾਂ ਆਹ ਆ ਵੀ ਲਾਲ ਹੈ, ਇਹ ਵੀ ਪੱਕਿਆਂ ਨਾਲ ਦੀ ਉਹ।